ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ। ਸਤਿਗੁਰ ਕਾ ਦਰਸ਼ਨ ਪਾਏ ਜੀਉ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਜੈਸੋ ਗੁਰ ਉਪਦੇਸਿਆ, ਮੈਂ ਤੈਸੋ ਕਿਹਾ ਪੁਕਾਰ। ਨਾਨਕ ਕਹੈ ਸੁਨ ਰੇ ਮਨਾ।
ਆਈਆਂ। ਕਿਛ ਕਹਿਣਾ ਕਹਿ ਸੋ ਕਰਤਾ ਕਾਦਰ ਕਰੀਮ, ਦੇ ਜੀਆਂ ਰਿਜਕ ਸੰਬਾਹੇ। ਧਰ ਜੀਅਰੇ ਇਕ ਟੇਕ ਤੂੰ ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ।
ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਅੰਦਰ ਸੱਜ ਕੇ ਬਹੁਤ ਪਿਆਰ ਵਿੱਚ ਭਿੱਜ ਕੇ ਆਪ ਜੀ ਹਾਜ਼ਰੀ ਲਵਾ ਰਹੇ ਹੋ। ਦਾਸਾਂ ਤੋਂ ਪਹਿਲਾਂ ਆਪ ਜੀ ਨੇ ਗੁਰੂ ਕੇ ਰਾਗੀ ਸਿੰਘਾਂ ਪਾਸੋਂ ਸ਼ਬਦ ਕੀਰਤਨ ਸਰਵਣ ਕੀਤਾ। ਉਪਰੰਤ ਪੰਥ ਦੇ ਪ੍ਰਸਿੱਧ ਕਥਾਵਾਚਕ ਭਾਈ ਗੁਰਸੇਵਕ ਸਿੰਘ ਜੀ ਹਜ਼ੂਰੀ ਕਥਾ ਵਾਚਕ ਸ੍ਰੀ nanakmatta saheb ਤੋਂ ਭਾਈ ਸਾਹਿਬ ਜੀ ਨੇ ਬੜੇ ਪਿਆਰ। ਆਓ ਸੇਵਕ ਪਰਿਵਾਰ ਭਾਈ ਅਮਰੀਕ ਸਿੰਘ ਜੀ ਫੌਜੀ, ਜੋ ਦੇਸ਼ ਦੀ ਆਪ ਸੰਗਤਾਂ ਦੀ, ਸਤਿਗੁਰੂ ਜੀ ਕਿਰਪਾ ਕਰਨ ਭਾਈ ਅਮਰੀਕ।
ਗੁਰੂ ਜਸ ਸਰਵਣ ਕਰ ਰਹੇ ਹੋ। ਸਟੇਜ ਦੀ ਸੇਵਾ ਨਿਭਾ ਰਹੇ ਸਕੱਤਰ ਸਾਹਿਬ ਜੀ ਭਾਈ ਨਿਰਮੈਰ ਸਿੰਘ ਜੀ ਵੱਲੋਂ ਕੋਈ ਵੀਹਾਂ ਕੁ ਮਿੰਟਾਂ ਦਾ ਸਮਾਂ ਨਸੀਬ ਹੋਇਆ ਹੈ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਮਾਣ ਸਨਮਾਨ ਅੰਦਰ ਸੇਵਕ ਪਰਿਵਾਰ ਭਾਈ ਅਮਰੀਕ ਸਿੰਘ ਜੀ ਤਿੰਨਾਂ ਦੇ ਪਰਿਵਾਰ ਵੱਲੋਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਵੱਲੋਂ ਬੇਅੰਤ ਬੇਅੰਤ ਮਾਇਆ ਦੇ ਰਾਹੀਂ ਅਸੀਸਾਂ ਭੇਜੀਆਂ ਜਾ ਰਹੀਆਂ ਨੇ। ਸਤਿਗੁਰੂ ਜੀ ਸਭ ਦੀ ਹਾਜ਼ਰੀ ਚੰਦ ਜੀ ਨੇ ਆਪਣੇ ਕੋਲੋਂ ਵੀਹ ਰੁਪਈਏ ਦੇ ਕੇ ਆਪਣੇ ਪੁੱਤਰ ਨਾਨਕ ਨੂੰ ਆਖਿਆ, ਐ ਪੁੱਤਰ ਨਾਨਕ, ਇਹੋ ਜਿਹਾ ਸੌਦਾ ਸੱਚਾ ਸੌਦਾ ਕਰਨਾ ਹੈ ਜਿਹਦੇ ਨਾਲ ਆਪਣਾ ਘਰ ਤਰੱਕੀ ਵਿੱਚ ਚਲਿਆ ਜਾਵੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪਿਤਾ ਜੀ ਕੋਲੋਂ ਵੀਹ ਲੈ ਲਏ, ਨਾਲ ਭਾਈ ਬਾਲਾ ਜੀ ਨੂੰ ਲਿਆ, ਚੂੜਕਾਣੀ ਦੀ ਮੰਡੀ ਵਿੱਚੋਂ ਰਸਤਾ ਬਸਤਾ ਲਿਆ ਕੇ ਭੁੱਖੇ ਸਾਧੂ ਜਿਹੜੇ ਰੱਬ ਦੀ ਕੀਰਤੀ ਕਰਨ ਵਾਲੇ ਨਾਮ ਵਿੱਚ ਰੰਗੇ ਹੋਏ, ਉਹਨਾਂ ਨੂੰ ਲੰਗਰ ਪਾਣੀ ਛਕਾ ਦਿੱਤਾ, ਘਰ ਵਾਪਸ ਆ ਗਏ ਹਨ। ਜਦੋਂ ਪਿਤਾ ਕਲਿਆਣ ਚੰਦ ਜੀ ਨੂੰ ਪਤਾ ਲੱਗਾ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖੜੇ ਉੱਤੇ ਚਪੇੜਾਂ ਮਾਰੀਆਂ। ਭੈਣ ਨਾਨਕੀ ਜੀ ਨੇ ਆਪਣੇ ਪਿਤਾ ਦੀ ਬਾਂਹ ਫੜ ਲਈ ਤੇ ਕਹਿਣ ਲੱਗੀ, ਪਿਤਾ ਜੀਓ, ਇਹ ਮੇਰਾ ਵੀਰ ਜੋ ਕੁਛ ਵੀ ਤੁਹਾਡਾ ਨੁਕਸਾਨ ਕਰ ਦੇਵੇ, ਮੈਂ ਆਪਣੇ ਸਹੁਰੇ ਘਰੋਂ ਲਿਆ ਕੇ ਪੂਰਾ ਕਰ ਦਵਾਂਗੀ, ਪਰ ਪਿਤਾ ਜੀ ਮੇਰੇ ਵੀਰ ਨਾਨਕ ਨੂੰ ਨਾ ਮਾਰਿਓ। ਆਓ ਸਰਵਣ ਕਰਕੇ ਬੜੇ ਪਿਆਰ ਸਤਿਕਾਰ ਦੇ ਨਾਲ ਪਿਤਾ ਕਲਿਆਣ ਚੰਦ ਜੀ ਕਹਿਣ ਲੱਗੇ, ਬੇਟਾ ਨਾਨਕੀ, ਜੇ ਤੈਨੂੰ ਵੀਰ ਦੇ ਨਾਲ ਬਹੁਤਾ ਪਿਆਰ ਹੈ ਤੂੰ ਇਹਨੂੰ ਸੁਲਤਾਨਪੁਰ ਨੂੰ ਆਪਣੇ ਨਾਲ ਹੀ ਲੈ ਜਾ। ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਭੈਣ ਨਾਨਕੀ ਜੀ ਦੇ ਨਾਲ ਸੁਲਤਾਨਪੁਰ ਨੂੰ ਤੁਰਨ ਲੱਗੇ ਨੇ। ਰਾਏ ਬੁਲਾਰ ਨੂੰ ਪਤਾ ਲੱਗਾ, ਆ ਕੇ ਕਹਿਣ ਲੱਗਾ, ਪਾਤਸ਼ਾਹ ਜੀ ਤੁਸੀਂ ਅੱਜ ਚੱਲੇ ਹੋ, ਮੁੜ ਕੇ ਕਦੋਂ ਦਰਸ਼ਨ ਦਿਦਾਰੇ ਹੋਗੇ? ਇੱਕ ਪਲ ਨਾ ਹੋਵੀਂ ਦੂਰ ਤੋਂ ਮੋਹ ਹਰ ਇੱਕ ਨੂੰ ਲੈਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ ਸੱਪਾਂ ਦੀ ਛਾਵੇਂ ਪੈਣਿਆ। ਰਾਏ ਬੁਲਾਰ ਇਉਂ ਬੇਨਤੀਆਂ ਕਰਦਾ।
ਹਿਰਦੇ ਵਿੱਚ ਹੈ ਹਰਿਆ ਹਰ ਵੇਲੇ, ਨੈਣਾਂ ਵਿੱਚ ਹੈ ਕੀਤਾ ਨਿਵਾਸ ਨਾਨਕ। ਲੂੰ ਲੂੰ ਅੰਦਰ ਲਹਿਰਾਂ ਮਾਰਦਾ ਏ, ਮੈਂ ਹਾਂ ਬੁੱਤ ਤੇ ਵਿੱਚ ਸਵਾਸ ਨਾਨਕ। ਸੀਨੇ ਵਿੱਚ ਸਦਾ ਨਾਨਕ ਸੋ ਰਹਿੰਦਾ, ਅੱਗੇ ਪਿੱਛੇ ਮੇਰੇ ਆਸ ਪਾਸ ਨਾਨਕ। ਮੇਰੇ ਖੂਨ ਵਿੱਚ ਖੂਨ ਹੋ ਮਿਲ ਗਿਆ ਏ।
ਮੇਰੇ ਮਾਸ ਵਿੱਚ ਮੇਰਾ ਹੈ ਮਾਸ ਨਾਨਕ, ਜਿੱਥੋਂ ਤਾਈਂ ਹੈ ਜਾਵਦੀ ਨਿਗਾਹ ਮੇਰੀ, ਹਰ ਜਗ੍ਹਾ ਤੇ ਨਾਨਕ ਹੀ ਵਸਦਾ ਏ। ਤੂੰ ਬਾਲਮਾ ਮੰਨ ਨਾ ਮੰਨ ਭਾਵੇਂ, ਮੇਰਾ ਦਿਲ ਤਾਂ ਅੰਦਰੋਂ ਦੱਸਦਾ ਏ।
ਜਦ ਸੁਣਿਆ ਰਾਏ ਬੁਲਾਰ ਨੇ, ਨਾਨਕ ਜੀ ਹੋਏ ਤਿਆਰ ਨੇ। ਗਲ ਪੱਲਾ ਪਾ ਕੇ ਬੋਲਿਆ, ਚੱਲੀ ਕਿੱਧਰ ਨੂੰ ਸਰਕਾਰ ਨੇ। ਗਲ ਪੱਲਾ ਪਾ ਕੇ ਬੋਲਿਆ।
ਇੱਕ ਪਰ ਨਾ ਹੋਵੀਂ ਦੂਰ ਤੋਂ, ਮੋਹ ਹਰ ਇੱਕ ਦਿਲ ਨੂੰ ਲੈਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੇ ਛਾਵੇਂ ਪੈਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ।
ਓ ਖੇਤੀ ਦੁੱਗਣੀ ਹੋ ਗਈ, ਜਿੱਥੇ ਤੂੰ ਮੱਝੀਆਂ ਚਾਰੀਆਂ। ਓ ਧਰਤੀ ਪੂਜਣ ਜੋਗ ਹੈ, ਜਿੱਥੇ ਤੂੰ ਨਜ਼ਰਾਂ ਡਾਰੀਆਂ। ਓ ਧਰਤੀ ਪੂਜਣ ਜੋਗ ਹੈ।
ਤੈਨੂੰ ਸੱਪਾਂ ਛਾਵਾਂ ਕੀਤੀਆਂ, ਰੁੱਖਾਂ ਦੀ ਛਾਵੇਂ ਬਹਿਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ, ਮੁੜ ਮੁੜ ਕੇ ਕਦ ਦਰਸ਼ਨ ਦਵੇਂਗਾ।
ਤੂੰ ਦਰਦੀ ਮਹਿਰਮ ਦਿਲਾਂ ਦਾ, ਦੁਖੀਆਂ ਦਾ ਦਰਦ ਪਛਾਣਿਆ। ਫੜ ਨਬਜ਼ਾਂ ਢੋਂਦਾ ਰਿਹਾ ਸੀ, ਵੈਦਾਂ ਨੇ ਕੁਝ ਨਾ ਜਾਣਿਆ। ਫੜ ਨਬਜ਼ਾਂ ਢੋਂਦਾ ਰਿਹਾ ਸੀ।
ਨਾ ਰਮਜ ਪਛਾਣੀ ਵੈਦ ਨੇ, ਪਰਜਾ ਲਈ ਦੁਖੜੇ ਸਹਿਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੇ ਛਾਵੇਂ ਪੈਣਿਆ, ਮੁੜ ਕੇ ਕਦ ਦਰਸ਼ਨ ਦੇਵੇਂਗਾ।
ਤੈਨੂੰ ਗਲੇ ਜਨੇਊ ਪਾਉਣ ਲਈ ਪੰਡਤਾਂ ਨੇ ਲਾਇਆ ਜ਼ੋਰ ਸੀ, ਤੇਰੇ ਹਿਰਦੇ ਸੱਚ ਪਛਾਣ ਕੇ ਪੰਡਤ ਵੀ ਹੋ ਗਏ ਹੋਰ ਸੀ, ਤੇਰੇ ਹਿਰਦੇ ਸੱਚ ਪਛਾਣ ਕੇ।
ਉਹ ਤੇਰੇ ਸੱਚ ਦੇ ਸੂਰਜ ਸਾਹਮਣੇ ਗਿਆ ਝੂਠਾ ਚੰਦ ਗ੍ਰਹਿਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੇ ਛਾਵੇਂ ਪੈਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ।
ਏ ਬੁੱਢੜਾ ਰਾਏ ਬੁਲਾਰ ਵੀ ਦਰਸ਼ਨ ਬਿਨ ਲੋਛ ਲਛ ਮਰੇਗਾ, ਤੇਰੇ ਬਿਨ ਮੇਰੇ ਪ੍ਰੀਤਮਾ ਸੌਦੇ ਕੌਣ ਸੱਚੇ ਕਰੇਗਾ, ਤੇਰੇ ਬਿਨ ਮੇਰੇ ਪ੍ਰੀਤਮਾ।
ਉਹ ਜਦ ਪਿਤਾ ਚਪੇੜਾਂ ਮਾਰੀਆਂ ਤੱਕ ਰੋ ਪਈ ਪਿਆਰੇ ਭੈਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ।
ਤੇਰੀ ਉੱਚੀ ਵਿੱਦਿਆ ਵੇਖ ਕੇ ਪੰਡਤਾਂ ਨੇ ਹੋਸ਼ ਵਿਸਾਰਤੀ, ਤੂੰ ਵਿੱਚ ਮਦਰਸੇ ਬੈਠ ਕੇ ਲਿਖਤੀ ਸੀ ਪੱਟੀ ਯਾਰ ਦੀ, ਤੂੰ ਵਿੱਚ ਮਦਰਸੇ ਬੈਠ ਕੇ।
ਉਹ ਤੂੰ ਚਾਲੇ ਕੁਝ ਵੰਗਾਰ ਕੇ, ਨਾ ਆਪ ਕਿਸੇ ਤੋਂ ਚਹਿਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੇ ਛਾਵੇਂ ਪੈਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ।
ਤੂੰ ਮਛਲੀ ਵਾਂਗੂ ਤੜਫਦਾ ਤੁਰ ਚੱਲਿਆ ਰਾਏ ਬੁਲਾਰ ਤੂੰ ਮਛਲੀ ਵਾਂਗੂ ਤੜਫਦਾ ਤੁਰ ਚੱਲਿਆ ਰਾਏ ਬੁਲਾਰਨੋਂ, ਮਰ ਜਾਣਾ ਏਦਾਂ ਵਿਲਕਦਾ, ਮੁੜ ਕੇ ਵੀ ਲੈ ਲਈ ਸਾਰਨੋਂ, ਮਰ ਜਾਣਾ ਏਦਾਂ ਵਿਲਕਦਾ।
ਹੁਣ ਮਿਹਰ ਕਰ ਜਰਨੈਲ ਤੇ, ਸੱਚੇ ਦੀਆਂ ਸਿਫਤਾਂ ਕਹਿਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ,
ਮੁੜ ਕੇ ਕਦ ਦਰਸ਼ਨ ਦਵੇਂਗਾ। ਇਹ ਨਜ਼ਮ ਕੌਮ ਦੇ ਮਹਾਨ ਕਵੀਸ਼ਰ ਗਿਆਨੀ ਜਰਨੈਲ ਸਿੰਘ ਜੀ ਸਭਰਾਵਾਂ ਵਾਲੇ, ਉਹਨਾਂ ਦੀ ਲਿਖੀ ਹੋਈ ਕਵਿਤਾ ਆਪ ਜੀ ਨੇ ਸਰਵਣ ਕੀਤੀ ਹੈ। ਆਓ ਪੰਜ ਮਿੰਟ ਬਚੇ ਨੇ, ਜਲਦੀ ਜਲਦੀ ਨਾਲ ਇੱਕ ਗੀਤ ਆਪ ਜੀ ਦੀ ਸੇਵਾ ਅੰਦਰ ਹੋਰ ਕਹਿ ਕੇ ਆਪ ਜੀ ਤੋਂ ਖਿਮਾ ਦੇ ਜਾਚਕ ਹੋ ਜਾਣਾ ਹੈ। ਆਓ ਸਰਵਣ ਕਰੀਏ। ਗੁਰੂ ਨਾਨਕ ਪਾਤਸ਼ਾਹ ਜੀ ਭੈਣ ਨਾਨਕੀ ਜੀ ਦੇ ਨਾਲ ਸੁਲਤਾਨਪੁਰ ਦੀ ਪਾਵਨ ਪਵਿੱਤਰ ਧਰਤੀ ਤੇ ਆ ਗਏ। ਬੇਅੰਤ ਕੌਤਕ ਮੇਰੇ ਪਾਤਸ਼ਾਹ ਜੀ ਇਸ ਪਾਵਨ ਧਰਤੀ ਉੱਤੇ ਕੀਤੇ ਹਨ। ਭਾਈ ਮਰਦਾਨਾ ਜੀ ਨੂੰ ਨਾਲ ਲਿਆ, ਵੇਈ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਮੇਰੇ ਪਾਤਸ਼ਾਹ ਜੀ ਗਏ ਹਨ। ਤਿੰਨਾਂ ਦਿਨਾਂ ਬਾਅਦ ਮੂਲ ਮੰਤਰ ਦੀ ਦਾਤ ਲੈ ਕੇ ਮੇਰੇ ਪਾਤਸ਼ਾਹ ਜੀ ਵਾਪਸ ਆਏ ਹਨ। ਕਿਸੇ ਨੇ ਭੈਣ ਨਾਨਕੀ ਨੂੰ ਆਖਿਆ, ਨਾਨਕੀ ਤੇਰਾ ਵੀਰ ਡੁੱਬ ਗਿਆ ਹੈ। ਭੈਣ ਨਾਨਕੀ ਜੀ ਕਹਿਣ ਲੱਗੇ, ਡੁੱਬਿਆ ਨਹੀਂ, ਉਹ ਡੁੱਬਿਆਂ ਦੇ ਬੇੜੇ ਤਾਰਨ ਵਾਸਤੇ ਗਿਆ ਹੈ। ਸੁਲਤਾਨਪੁਰ ਦੀ ਪਾਵਨ ਪਵਿੱਤਰ ਧਰਤੀ ਤੋਂ ਮੇਰੇ ਪਾਤਸ਼ਾਹ ਜੀ ਅੱਜ ਪਹਿਲੀ ਉਦਾਸੀ ਦੀ ਆਰੰਭਤਾ ਕਰਨ ਲੱਗੇ ਹਨ। ਸਾਰੇ ਰਿਸ਼ਤੇਦਾਰ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਮਝਾਉਣ ਲੱਗੇ ਕਿ ਮਾਤਾ ਪਿਤਾ ਬਜ਼ੁਰਗ ਹੋ ਗਏ ਨੇ, ਬੱਚੇ ਛੋਟੇ ਛੋਟੇ ਨੇ, ਇਹਨਾਂ ਦੀ ਪਾਲਣਾ ਪੋਸ਼ਣਾ ਕੌਣ ਕਰੇਗਾ? ਜਿਸ ਵੇਲੇ ਮੇਰੇ ਪਾਤਸ਼ਾਹ ਜੀ ਨਾ ਰੁਕੇ, ਸਤਿਕਾਰਯੋਗ ਭੈਣ ਨਾਨਕੀ ਜੀ ਆਪਣੇ ਦੋਨੋਂ ਭਤੀਜੇ ਲੈ ਕੇ ਸਾਹਮਣੇ ਖੜ ਗਈ ਹੈ। ਕਹਿਣ ਲੱਗੀ, ਵੀਰ ਤੁਸੀਂ ਘਰੋਂ ਚੱਲੇ ਹੋ, ਮਾਤਾ ਪਿਤਾ ਬਜ਼ੁਰਗ ਹੋ ਗਏ ਨੇ, ਇਹਨਾਂ ਨੂੰ ਕੌਣ ਸੰਭਾਲੇਗਾ? ਆ ਮੇਰੇ ਭਤੀਜੇ ਅਜੇ ਛੋਟੇ ਛੋਟੇ ਨੇ, ਇਹਨਾਂ ਦੀ ਸੰਭਾਲ ਕੌਣ ਕਰੇਗਾ? ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਭੈਣੇ ਤੈਨੂੰ ਤੇ ਦੋ ਚੌਂ ਦਾ ਫਿਕਰ ਏ ਨਾ, ਸਾਨੂੰ ਸਾਰੀ ਲੁਕਾਈ ਦਾ ਫਿਕਰ ਏ। ਆਓ ਸਰਵਣ ਕਰੀਏ ਭੈਣ ਨਾਨਕੀ ਜੀ ਦੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਵਾਲ ਤੇ ਜਵਾਬ ਇਸ ਗੀਤ ਵਿੱਚ ਇਉਂ ਹੋ ਰਹੇ ਹਨ।
ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ।
ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ।
ਤੂੰ ਤਾਂ ਵੀਰਾ ਚੱਲਿਆ ਏ ਦੁਨੀਆ ਦੇ ਤਾਰਨੇ ਨੂੰ, ਸਾਡੀ ਬਾਂਹ ਕਿਸ ਨੂੰ ਫੜਾਈ ਵੀਰ ਜੀ, ਸਾਡੀ ਬਾਂਹ ਕਿਸ ਨੂੰ ਫੜਾਈ।
ਸਭ ਨੂੰ ਸਹਾਰਾ ਭੈਣੇ ਉਸ ਪਰਮਾਤਮਾ ਦਾ, ਜਿਨ ਇਹ ਬਣਤ ਬਣਾਈ ਭੈਣ ਜੀ, ਜਿਨ ਇਹ ਬਣਤ ਬਣਾਈ।
ਓ ਨਿੱਕੇ ਨਿੱਕੇ ਬੱਚਿਆਂ ਦੀ ਕੌਣ ਕਰੂ ਪਾਲਣਾ, ਕੀਹਦੀ ਏ ਖਾਣਗੇ ਕਮਾਈ ਵੀਰ ਵੇ, ਕੀਹਦੀ ਏ ਖਾਣਗੇ ਕਮਾਈ।
ਉਹ ਦੁਨੀਆ ਤੇ ਜੋ ਵੀ ਆਇਆ ਆਪਣਾ ਨਸੀਬ ਖਾਵੇ, ਭਰਮਾਂ ਚ ਫਿਰਦੀ ਲੁਕਾਈ ਭੈਣ ਜੀ, ਭਰਮਾਂ ਚ ਫਿਰਦੀ ਲੁਕਾਈ।
ਓ ਦੇਖ ਮਾਤਾ ਪਿਤਾ ਤੇਰੇ ਬੁੱਢੇ ਨੇ ਸਰੀਰ ਜਿਹੜੇ, ਕਿਵੇਂ ਤੇਰੀ ਸਹਿਣਗੇ ਜੁਦਾਈ ਵੀਰ ਵੇ, ਕਿਵੇਂ ਤੇਰੀ ਸਹਿਣਗੇ ਜੁਦਾਈ।
ਉਹ ਸਾਕ ਸੰਬੰਧੀ ਸਾਰੇ ਝੂਠੇ ਨੇ ਜੰਜਾਲ ਭੈਣੇ, ਸਾਕ ਸੰਬੰਧੀ ਸਾਰੇ ਝੂਠੇ ਨੇ ਜੰਜਾਲ ਭੈਣੇ, ਲੀਲਾ ਏ ਪ੍ਰਭੂ ਨੇ ਰਚਾਈ ਭੈਣ ਜੀ, ਲੀਲਾ ਏ ਪ੍ਰਭੂ ਨੇ ਰਚਾਈ।
ਕੱਲ ਦਾ ਹੈ ਪਤਾ ਲੱਗਾ ਮੇਰੀ ਭਰਜਾਈ ਨੂੰ, ਰੋਂਦੀ ਮੈਥੋਂ ਜਾਵੇ ਨਾ ਵਰਾਈ। ਕੱਲ ਦਾ ਹੈ ਪਤਾ ਲੱਗਾ ਮੇਰੀ ਭਰਜਾਈ ਨੂੰ, ਰੋਂਦੀ ਮੈਥੋਂ ਜਾਵੇ ਨਾ ਵਰਾਈ ਵੀਰ ਵੇ, ਰੋਂਦੀ ਮੈਥੋਂ ਜਾਵੇ ਨਾ ਵਰਾਈ।
ਉਹ ਕੋਡੇ ਜਿਹੇ ਰਾਖਸ਼ਾਂ ਨੂੰ ਮੈਂ ਤੇ ਜਾ ਕੇ ਤਾਰਨਾ, ਰਾਜੇ ਅੱਜ ਬਣ ਗਏ ਕਸਾਈ ਭੈਣ ਜੀ, ਰਾਜੇ ਅੱਜ ਬਣ ਗਏ ਕਸਾਈ।
ਓ ਚੰਨ ਜਿਹਾ ਮੁਖ ਤੇਰਾ ਵੇਖੇ ਬਿਨਾ ਵੀਰ ਨਾ ਵੇ, ਕਿਵੇਂ ਬਚੂ ਤੇਰੀ ਅੰਮਾ ਜਾਈ ਵੀਰ ਵੇ, ਕਿਵੇਂ ਬਚੂ ਤੇਰੀ ਅੰਮਾ ਜਾਈ।
ਉਹ ਦੁਨੀਆ ਦੇ ਤਾਰਨ ਉਹਨਾਂ ਨੂੰ ਨਾਮ ਦੇ ਜਪਾਵਣੇ ਨੂੰ ਡਿਊਟੀ ਪਰਮਾਤਮਾ ਨੇ ਲਾਈ ਭੈਣ ਜੀ, ਡਿਊਟੀ ਪਰਮਾਤਮਾ ਨੇ ਲਾਈ।
ਓ ਲਖਮੀ ਤੇ ਸ੍ਰੀ ਚੰਦ ਛੋਟੇ ਨੇ ਭਤੀਜੇ ਮੇਰੇ, ਇਹਨਾਂ ਨੂੰ ਸਮਝ ਅਜਨਾਈ ਵੀਰ ਵੇ, ਇਹਨਾਂ ਨੂੰ ਸਮਝ ਅਜਨਾਈ।
ਬੰਗਾਲਿਆਂ ਤੇ ਢਾਕੇ ਵਿੱਚ ਜਾਦੂਗਰਾਂ ਜ਼ੋਰ ਪਾਏ, ਹੋ ਬੰਗਾਲਿਆਂ ਤੇ ਢਾਕੇ ਵਿੱਚ ਜਾਦੂਗਰਾਂ ਜ਼ੋਰ ਪਾਏ, ਉਹਨਾਂ ਦੀ ਵੀ ਕਰਨੀ ਸੁਧਾਈ ਭੈਣ ਜੀ, ਉਹਨਾਂ ਦੀ ਵੀ ਕਰਨੀ ਸੁਧਾਈ।
ਓ ਪ੍ਰੇਮ ਨਾਲ ਜਦੋਂ ਤੈਨੂੰ ਯਾਦ ਕਰੂ ਵੀਰ ਨਾ, ਮੇਰੇ ਕੋਲੋਂ ਫੁਲਕਾ ਖਾਈਂ, ਪ੍ਰੇਮ ਨਾਲ ਜਦੋਂ ਤੈਨੂੰ ਯਾਦ ਕਰੂ ਵੀਰ ਨਾ ਵੇ ਮੇਰੇ ਕੋਲ ਫੁਲਕਾ ਖਾਈਂ, ਵੀਰ ਵੇ ਮੇਰੇ ਕੋਲ ਫੁਲਕਾ ਖਾਈਂ।
ਬਲਵਿੰਦਰ ਪ੍ਰੇਮੀ ਜਿਹੜਾ ਪ੍ਰੇਮ ਨਾਲ ਯਾਦ ਕਰੂ, ਸਮੇਂ ਦੀ ਉਡੀਕ ਫਿਰ ਨਹੀਂ ਭੈਣ ਜੀ, ਸਮੇਂ ਦੀ
ਉਡੀਕ ਫਿਰ ਨਾਹੀ। ਇੰਨਾ ਕੁਛ ਕਹਿ ਕੇ ਆਪ ਜੀ ਤੋਂ ਖਿਮਾ ਚਾਹੁੰਦੇ ਹਾਂ। ਜਿੰਨਾ ਸਮਾਂ ਸਕੱਤਰ ਸਾਹਿਬ ਜੀ ਨੇ ਹੁਕਮ ਕੀਤਾ ਸੀ, ਐਨ ਵੀਹ ਮਿੰਟ ਪੂਰੇ ਹੋ ਚੁੱਕੇ ਨੇ। ਆਓ ਅਗਲਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਬਾਬਾ ਨਿਰਵੈਰ ਸਿੰਘ ਜੀ ਜੋ ਸਕੱਤਰ ਸਾਹਿਬ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਕੋਲੋਂ ਅਗਲਾ ਪ੍ਰੋਗਰਾਮ ਸਰਵਣ ਕਰੀਏ। ਗੁਰੂ ਘਰ ਦੇ ਗ੍ਰੰਥੀ ਸਾਹਿਬ ਜੀ ਭਾਈ ਖੁਸ਼ਹਾਲ ਸਿੰਘ ਜੀ ਉਹਨਾਂ ਦਾ ਧੰਨਵਾਦ। ਸਾਰੀਆਂ ਸੰਗਤਾਂ ਨੂੰ ਪਰਿਵਾਰ ਵੱਲੋਂ ਜੀ ਆਇਆਂ, ਬਹੁਤ ਬਹੁਤ ਆਪ ਜੀ ਦਾ ਧੰਨਵਾਦ ਹੈ। live ਚਲਾ ਰਹੇ ਵੀਰ ਦਾ ਮੂਵੀ।